ਹਾਂਜੀ ਸਰ ਜੀ, ਸਰਦੀ ਬਹੁਤ ਜ਼ਿਆਦਾ ਵੱਧ ਗਈ ਹੈ, ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਹੈ ਧੁੰਦ ਕਿੰਨੀ ਜ਼ਿਆਦਾ ਪਈ ਵੀ ਹੈ ਸਾਰੇ ਪਾਸੇ। ਸੋ ਮੱਝਾਂ 'ਚ ਬਹੁਤ ਸਮੱਸਿਆ ਆ ਰਹੀ ਹੈ, ਗਾਵਾਂ 'ਚ ਵੀ ਪ੍ਰੋਬਲਮ ਆ ਰਹੀ, ਦੁੱਧ ਘਟ ਰਿਹਾ ਇੱਕਦਮ। ਆਮ ਗਲਤੀਆਂ ਦੋ ਕਰ ਰਹੇ ਆ ਲੋਕ, ਮੈਂ ਬਾਰ-ਬਾਰ ਫੇਰ ਕਹਿਣਾ, ਧਿਆਨ ਨਹੀਂ ਦਿੰਦੇ ਲੋਕ। ਗੱਦੇ ਜਿਹੜੇ ਹੈਗੇ ਪਸ਼ੂਆਂ ਨੂੰ ਬਿਮਾਰ ਕਰ ਰਹੇ ਆ, ਜਿਹੜੇ ਗੱਦੇ ਲਾਏ ਵੇ ਅਸੀਂ। ਗੱਦੇ ਠੰਡੇ ਹੁੰਦੇ ਆ, ਗਿੱਲੇ ਹੁੰਦੇ ਆ। ਪਰਾਲੀ ਪਾਉਣੀ ਸ਼ੁਰੂ ਕਰੋ ਗੱਦਿਆਂ ਦੇ ਉੱਤੇ। ਪਰਾਲੀ ਦੀ ਪਰਤ ਐਡੀ ਮੋਟੀ ਪਰਤ ਹੋਵੇ। 15-20 ਦਿਨ ਮਹੀਨੇ ਦੀ ਠੰਡ ਹੈ, ਇਹ ਤੋਂ ਵੱਧ ਦੀ ਠੰਡ ਨਹੀਂ ਹੈਗੀ। ਵੱਧ ਤੋਂ ਵੱਧ ਠੰਡ ਵੱਧ ਤੋਂ ਵੱਧ ਤੁਸੀਂ ਲਾ ਲਓ 15 ਫਰਵਰੀ ਤੱਕ ਪੈਣੀ ਹੈ ਵੱਧ ਤੋਂ ਵੱਧ। ਵੈਸੇ ਜਨਵਰੀ ਦੇ ਅਖੀਰ ਤੱਕ ਘਟਣੀ ਸ਼ੁਰੂ ਹੋ ਜਾਣੀ ਹੈ। ਪਰਾਲੀ ਪਾਓ, ਪਰਾਲੀ ਨਹੀਂ ਪਾ ਰਹੇ ਲੋਕ, ਪਰਾਲੀ ਕਰਕੇ ਪੰਗਾ ਪੈ ਰਿਹਾ। ਸ਼ੈੱਡ ਵਗੈਰਾ ਲੋਕਾਂ ਨੇ ਬੰਦ ਕਰ ਲਏ ਹੈ, ਹਵਾ ਵਗੈਰਾ ਰੋਕਤੀ ਹੈ ਬਹੁਤ ਸਾਰੀ ਜਗ੍ਹਾ ਤੇ ਮੈਂ ਦੇਖੀ ਹੈ। ਸਾਡੇ ਜਿਹੜੇ ਛੋਟੇ ਪਸ਼ੂ ਪਾਲਕ ਨੇ, ਮੈਂ ਉਹਨਾਂ ਦੀ ਗੱਲ ਕਰਦਾ ਹੁੰਦਾ ਜ਼ਿਆਦਾ ਇਸ ਵਾਰੀ ਜਿਹੜਾ ਮਸਲਾ ਹੈ। ਦੂਜੇ ਨੰਬਰ ਤੇ ਕੀ ਹੈ ਵੀ ਹਵਾ ਰੋਕਤੀ ਹੈ, ਪਰਾਲੀ ਮੋਟੀ ਪਰਤ ਪਾਤੀ ਹੈ। ਤੀਜੀ ਚੀਜ਼ ਜਿਹੜੀ ਦੁੱਧ ਘਟਾ ਰਹੀ ਹੈ ਉਹ ਹੈਗਾ ਵੀ ਪਸ਼ੂ ਨੂੰ ਠੰਡ ਲੱਗ ਰਹੀ ਹੈ, ਉਹਦੇ ਵਾਸਤੇ HEATER ਲਾਉਣਾ ਜ਼ਰੂਰੀ ਹੈ। ਅਸੀਂ HEATER ਨਹੀਂ ਲਾ ਰਹੇ ਹੈਗੇ, ਖਾਨਾ ਪੂਰਤੀ ਨਾਲ ਕੰਮ ਨਹੀਂ ਚੱਲਣਾ। ਧੂਣੀ ਲਾਤੀ, ਉਹ ਕਰਤਾ, HEATER ਦੀਵਾਰ ਤੇ ਲਵਾਓ। ਹੁਣ ਤਾਂ ਦੇਖੋ ਬਿਜਲੀ ਵੀ ਸੁੱਖ ਨਾਲ ਫ੍ਰੀ ਵਾਂਗੂ ਹੀ ਹੈ, ਹਨਾ। HEATER ਲਾਉਣ ਨਾਲ ਹੀ ਠੰਡ ਦਾ ਉਹ ਬਣਨਾ। HEATER ਦੀਵਾਰ ਤੇ ਲਵਾਉਣ ਦਾ ਮਤਲਬ ਇਹ ਹੈ ਵੀ ਕਿਤੇ ਵੀ ਅੱਗ ਲੱਗਣ ਦਾ ਚਾਂਸ ਨਾ ਬਣੇ। ਸੋ HEATER ਤੋਂ ਬਿਨਾਂ ਨਹੀਂ ਗੱਲ ਬਣਨੀ ਹੈਗੀ। ਉਸ ਤੋਂ ਇਲਾਵਾ ਤੁਸੀਂ ਗੁੜ ਦੇ ਸਕਦੇ ਹੋ ਅੱਧਾ ਪੌਣਾ ਕਿਲੋ। ਦਵਾਈਆਂ ਹੈਗੀਆਂ ਬਹੁਤ ਸਾਰੀਆਂ, ਆਪਾਂ ਉਸ ਦਿਨ ਵੀ ਗੱਲ ਕੀਤੀ ਸੀ, ਮਿਨਰਲ ਮਿਕਸਚਰ ਹੈ, LDM ਹੈ ਤੇ ਬਫਰਡ ਵਿਨੀਗਰ ਹੈ ਤੇ ਹੋਰ ਬਹੁਤ ਸਾਰੀਆਂ ਦਵਾਈਆਂ ਹੈ। ਤੁਹਾਡੇ ਜਿਹੜੇ ਮਾਹਰ ਹੈ ਤੁਹਾਡੇ ਨੇੜੇ, ਉਹ ਦੱਸ ਸਕਦੇ ਤੁਹਾਨੂੰ। ਪਰ ਪਰਾਲੀ ਤੇ HEATER ਦੋ ਚੀਜ਼ਾਂ ਬਿਨਾਂ ਗੱਲ ਨਹੀਂ ਬਣਨੀ। ਇਹ ਕਰੋ, ਲੋਕ ਨਹੀਂ ਕਰ ਰਹੇ। ਲੋਕ ਬਾਰ-ਬਾਰ ਫੋਨ ਕਰਦੇ ਦਵਾਈ ਦੱਸੋ, ਦਵਾਈ ਨਹੀਂ ਕੋਈ ਕੰਮ ਕਰਨੀ ਜਿੰਨੀ ਦੇਰ ਇਹ ਨਹੀਂ ਕੀਤਾ ਹੈਗਾ। ਸੋ ਧਿਆਨ ਰੱਖੋ ਜੀ, ਬਹੁਤ ਟੈਂਪਰੇਚਰ ਇੱਕਦਮ ਥੱਲੇ ਚਲਾ ਗਿਆ, ਸਰਦੀ ਵੱਧ ਗਈ ਹੈ ਬਹੁਤ ਜ਼ਿਆਦਾ। ਧਿਆਨ ਰੱਖੋ, ਇਹ ਦੋ ਚੀਜ਼ਾਂ ਤੁਰੰਤ ਲਾਗੂ ਕਰੋ, ਤੀਜੇ ਚੌਥੇ ਦਿਨ ਫਰਕ ਪੈਣਾ ਸ਼ੁਰੂ ਹੋ ਜਾਏਗਾ। ਠੀਕ ਹੈ ਜੀ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਨਾ, ਇਹ ਖੁਰਾਕ ਵਾਲੇ ਮਸਲੇ ਹੈ। ਪਸ਼ੂ ਦਾ ਗਲੂਕੋਸ ਲੈਵਲ ਘਟ ਰਹੇ ਹੈ, ਗਲੂਕੋਸ ਲੈਵਲ ਘਟੂਗਾ ਤਾਂ ਦੁੱਧ ਨਹੀਂ ਉਤਰੂਗਾ। ਮੈਂ ਬਾਰ-ਬਾਰ ਕਹਿੰਦਾ ਵੀ 50, 55, 60 ਤੋਂ ਜੇ ਗਲੂਕੋਸ ਲੈਵਲ ਥੱਲੇ ਚਲਾ ਗਿਆ, ਦੁੱਧ ਉਤਰਨਾ ਹੀ ਨਹੀਂ ਹੈਗਾ, ਜੋ ਮਰਜ਼ੀ ਕਰੀ ਚੱਲੋ ਤੁਸੀਂ। 10-10 ਲੀਟਰ ਵਾਲੀਆਂ ਮੱਝਾਂ 4 ਲੀਟਰ ਤੇ 5 ਲੀਟਰ ਤੇ ਆ ਰਹੀਆਂ, ਇਹੀ ਗਾਵਾਂ 'ਚ ਹੋ ਰਿਹਾ ਹੈਗਾ। ਸੋ ਇਹ ਕਰੋ ਜੀ, ਬਾਕੀ ਗੱਲਾਂ ਕਰਦੇ ਰਵਾਂਗੇ ਆਪਾਂ, ਵੀਡੀਓ ਆਪਾਂ ਹਫਤੇ 'ਚ ਦੋ ਤਿੰਨ ਵੀਡੀਓ ਪਾਉਂਦੇ ਰਵਾਂਗੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।